ਹਰਿਆਣਾ ਨੂੰ ਵਾਧੂ ਪਾਣੀ ਦੇਣ ਦਾ ਮਾਮਲਾ ਪਹੁੰਚਿਆ ਹਾਈ ਕੋਰਟ। ਪੰਜਾਬ ਸਰਕਾਰ ਦੇ ਵੱਲੋਂ ਵੱਡੀਆਂ ਦਲੀਲਾਂ ਰੱਖ ਦਿੱਤੀਆਂ। ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਾਣੀ ਕਿ BBMB ਦੇ ਵੱਲੋਂ ਹਰਿਆਣਾ ਨੂੰ ਵਾਧੂ ਪਾਣੀ ਦੇਣ ਦਾ ਮਾਮਲਾ ਫਿਰ ਤੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਿਆ। ਇਸ ਲਈ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਦਰਅਸਲ ਪਿਛਲੇ ਕੁਝ ਕੁ ਮਹੀਨਿਆਂ ਦੇ ਵਿੱਚ, ਖਾਸ ਤੌਰ ਤੇ ਮਈ ਮਹੀਨੇ ਦੇ ਵਿੱਚ ਇਹ ਮਾਮਲਾ ਸਿਖਰਾਂ ਤੇ ਜਾਂਦਾ, ਜਿੱਥੇ ਕਿ ਪੰਜਾਬ ਸਰਕਾਰ ਇਹ ਦਾਅਵਾ ਕਰਦੀ ਹੈ ਕਿ BBMB ਦੇ ਵੱਲੋਂ ਜਿਹੜਾ ਇਹ ਫੈਸਲਾ ਕਰ ਦਿੱਤਾ ਗਿਆ ਕਿ ਹਰਿਆਣੇ ਨੂੰ ਵਾਧੂ ਪਾਣੀ ਦੇਣਾ, ਪਰ ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਜਿੰਨਾ ਸਾਲ ਦਾ ਪਾਣੀ ਹਰਿਆਣੇ ਨੂੰ ਤੈਅ ਹੋਇਆ ਉਹ ਸਾਰਾ ਪਾਣੀ ਹਰਿਆਣਾ ਲੈ ਚੁੱਕਿਆ, ਪਰ ਉਸ ਦੀ ਬਜਾਏ ਹੋਰ ਵਾਧੂ ਪਾਣੀ ਲੈ ਰਿਹਾ। ਤੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ ਪੰਜਾਬ ਦੇ ਖੇਤਾਂ ਨੂੰ ਪਾਣੀ ਦੇਣ ਲਈ ਪੂਰਾ ਕਿਸੇ ਵੀ ਤਰੀਕੇ ਨਾਲ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ ਹੈ। ਪਰ BBMB ਦੇ ਵੱਲੋਂ ਇਹ ਫੈਸਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਇਸੇ ਫੈਸਲੇ ਦੇ ਵਿੱਚ BBMB high court ਜਾਂਦੀ ਹੈ ਤੇ ਉਸ ਤੋਂ ਬਾਅਦ ਹਾਲਾਂਕਿ ਹਾਈ ਕੋਰਟ ਨੇ ਵੀ ਉਸੇ ਫੈਸਲੇ ਨੂੰ ਕਿਹਾ ਸੀ ਕਿ ਲਾਗੂ ਕੀਤਾ ਜਾਵੇ, ਪਰ ਅੱਜ Punjab and Haryana high court ਮੁੜ ਤੋਂ ਜਿਹੜਾ ਇਹ ਮਾਮਲਾ ਪਹੁੰਚ ਚੁੱਕਿਆ। ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਦਰਅਸਲ ਪਟੀਸ਼ਨ ਦਾਇਰ ਕੀਤੀ ਹੈ। ਮਾਮਲਾ ਹਰਿਆਣੇ ਨੂੰ ਵਾਧੂ ਪਾਣੀ ਦੇਣ ਦਾ। ਪੰਜਾਬ ਸਰਕਾਰ ਨੇ BBMB ਵੱਲੋਂ ਹਰਿਆਣੇ ਨੂੰ ਉਸਦੇ ਨਿਰਧਾਰਿਤ ਪਾਣੀ ਦੇ ਹਿੱਸੇ ਤੋਂ ਵਾਧੂ ਪਾਣੀ ਦੇਣ ਦੇ ਹੁਕਮਾਂ ਨੂੰ ਰੱਦ ਕਰਨ ਦੀ ਮੰਗ ਆ ਜਿਹੜੀ ਉਹ ਕੀਤੀ ਆ। ਪੰਜਾਬ ਸਰਕਾਰ ਨੇ ਇਹ ਕਿਹਾ ਕਿ BBMB ਤੋਂ ਪ੍ਰਾਪਤ ਹੋਣ ਵਾਲਾ ਪਾਣੀ ਦਾ ਹਿੱਸਾ ਪਹਿਲਾਂ ਹੀ ਨਿਰਧਾਰਤ ਆ, ਜਿਵੇਂ ਕਿ 21 ਸਤੰਬਰ ਤੋਂ ਲੈ ਕੇ 20 ਮਈ ਤੱਕ 5.566 MEF ਪਾਣੀ ਪੰਜਾਬ ਨੂੰ, 2.987 MEF ਪਾਣੀ ਹੈ ਜਿਹੜਾ ਹਰਿਆਣੇ ਨੂੰ, ਜਾਣੀ ਕਿ ਇਹ ਹਿੱਸਾ ਪੰਜਾਬ ਦਾ ਇੱਕ ਹਿੱਸਾ ਤੇ ਦੂਜਾ ਹਿੱਸਾ ਹਰਿਆਣੇ ਦਾ ਤੇ ਨਾਲੇ ਲੱਗਦਾ ਹਿੱਸਾ 3.435 MEF ਪਾਣੀ ਜਿਹੜਾ ਰਾਜਸਥਾਨ ਨੂੰ ਦੇਣਾ। ਪਰ BBMB ਨੇ ਹਰਿਆਣੇ ਵੱਲੋਂ ਆਪਣੇ ਸਾਰੇ ਹਿੱਸੇ ਦਾ ਪਾਣੀ ਲੈਣ ਤੋਂ ਬਾਅਦ ਹਰ ਰੋਜ਼ ਹਰਿਆਣਾ ਨੂੰ 8500 ਕਿਊਸਕ ਪਾਣੀ ਦੇਣ ਦਾ ਫੈਸਲਾ ਕੀਤਾ ਸੀ, ਜੋ ਕਿ ਪੂਰੀ ਤਰ੍ਹਾਂ ਗਲਤ ਹੈ। ਪੰਜਾਬ ਸਰਕਾਰ ਕਹਿ ਰਹੀ ਹੈ ਕਿ ਇਹ ਫੈਸਲਾ ਪੂਰੇ ਤਰੀਕੇ ਨਾਲ ਗਲਤ ਹੈ। ਪੰਜਾਬ ਸਰਕਾਰ ਨੇ ਹੁਣ ਹਾਈ ਕੋਰਟ ਤੋਂ ਇਸ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਪਟੀਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਆਰੋਪ ਵੀ ਲਗਾਇਆ, ਇਲਜ਼ਾਮ ਲਗਾਇਆ ਕਿ BBMB ਨੇ ਆਪਣੇ ਹਿੱਸੇ ਤੋਂ ਬਾਹਰ ਜਾ ਕੇ ਜੇ ਹਰਿਆਣੇ ਨੂੰ ਪ੍ਰਤੀ ਦਿਨ 8500 ਕਿਊਸਕ ਪਾਣੀ ਦੇਣ ਦੀ ਇਜਾਜ਼ਤ ਦਿੱਤੀ ਹੈ, ਜਦੋਂ ਕਿ ਇਸ ਲਈ ਨਾ ਤਾਂ ਕੋਈ ਕਾਨੂੰਨੀ ਅਧਿਕਾਰ ਸੀ, ਨਾ ਹੀ ਜਿਹੜਾ ਪੰਜਾਬ ਦੀ ਸਹਿਮਤੀ ਲਈ ਗਈ ਆ। ਰਾਜ ਸਰਕਾਰ ਨੇ ਇਸ ਨੂੰ ਪਾਣੀ ਦੇਣ ਦੀ ਵੰਡ ਤੇ ਸਥਾਪਿਤ ਨਿਯਮਾਂ ਦੀ ਪੰਜਾਬ ਪੁਨਰਗਠਨ ਐਕਟ 1966 ਦੇ ਉਪਬੰਧਾਂ ਦੀ ਉਲੰਘਣਾ ਕਿਹਾ। ਤੇ ਨਾਲ ਦੀ ਨਾਲ ਪੰਜਾਬ ਨੇ ਪਟੀਸ਼ਨ ਦੇ ਵਿੱਚ ਇਹ ਵੀ ਮੰਗ ਕੀਤੀ ਹੈ ਕਿ ਸਾਰੇ ਭਾਈਵਾਲ ਰਾਜ ਜਿਵੇਂ ਕਿ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ ਦੀ ਭਾਗੀਦਾਰੀ ਦੇ ਨਾਲ ਇੱਕ ਨਿਰਪੱਖ ਜਿਹੜਾ ਚੇਅਰਮੈਨ ਵੀ ਨਿਯੁਕਤ ਕੀਤਾ ਜਾਵੇ, ਤਾਂ ਜੋ ਪਾਣੀ ਦੀ ਵੰਡ ਵਰਗੇ ਸੰਵੇਦਨਸ਼ੀਲ ਮਾਮਲੇ ਨੇ ਜਿਹੜੇ ਉਹ ਪਾਰਦਰਸ਼ਤਾ ਉਹਨਾਂ ਮਾਮਲਿਆਂ ਦੇ ਵਿੱਚ ਬਣਾਈ ਜਾ ਸਕੇ। ਪਟੀਸ਼ਨ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ BBMB ਦੀ ਇਹ ਕਾਰਵਾਈ ਇੱਕ ਅਣਮਾਨਤਾ ਪ੍ਰਾਪਤ ਤਕਨੀਕੀ ਕਮੇਟੀ ਅਤੇ ਗੈਰ ਕਾਨੂੰਨੀ ਤੌਰ ਤੇ ਬੁਲਾਈਆਂ ਗਈਆਂ ਬੋਰਡ ਮੀਟਿੰਗਾਂ ਤੇ ਆਧਾਰਿਤ ਸੀ, ਜੋ ਕਿ ਬੋਰਡ ਦੇ ਆਪਣੇ ਨਿਯਮਾਂ ਦੀ ਉਲੰਘਣਾ ਕਰਦੀ ਹੈ। ਇਸ ਤੋਂ ਇਲਾਵਾ ਇਹ ਮਾਮਲਾ ਕੇਂਦਰੀ ਬਿਜਲੀ ਮੰਤਰਾਲੇ ਦੇ ਸਾਹਮਣੇ ਪੇਸ਼ ਕੀਤਾ ਗਿਆ ਸੀ, ਜਿਸ ਦੇ ਬਾਵਜੂਦ BBMB ਵੱਲੋਂ ਫੈਸਲਾ ਲਿਆ ਗਿਆ। ਪੰਜਾਬ ਨੇ ਜ਼ੋਰ ਦੇ ਕੇ ਕਿਹਾ ਗਿਆ ਕਿ ਅੰਤਰਰਾਜੀ ਪਾਣੀ ਦੀ ਵੰਡ ਦੇ ਵਿੱਚ ਕੋਈ ਤਬਦੀਲੀ ਨਹੀਂ, ਸਿਰਫ ਅੰਤਰਰਾਜੀ ਦਰਿਆਈ ਪਾਣੀ ਵਿਵਾਦ ਐਕਟ 1956 ਜਿਹੜਾ ਤਹਿਤ ਗਠਿਤ ਟਿਊਬਵੈੱਲ ਦੇ ਜਿਹੜੇ ਅਧਿਕਾਰ ਖੇਤਰ ਦੇ ਵਿੱਚ ਆਉਂਦੀ ਹੈ, ਨਾ ਕਿ BBMB ਦੇ। ਤਾਂ ਇਸ ਤਰੀਕੇ ਦੀ ਜਿਹੜੀ ਪਟੀਸ਼ਨ ਹੈ ਪੰਜਾਬ ਸਰਕਾਰ ਦੇ ਵੱਲੋਂ Punjab and Haryana High Court ਦੇ ਵਿੱਚ ਦਾਇਰ ਕੀਤੀ ਗਿਆ। ਦਰਅਸਲ ਪੰਜਾਬ ਸਰਕਾਰ ਨੇ ਜ਼ੋਰ ਦੇ ਕੇ ਇਹ ਗੱਲ ਆਖੀ ਆ ਕਿ ਅੰਤਰਰਾਜੀ ਪਾਣੀ ਦੀ ਜਿਹੜੀ ਵੰਡ ਆ ਉਸ ਦੇ ਵਿੱਚ ਕੋਈ ਵੀ ਤਬਦੀਲੀ ਹੈ ਜਿਹੜੀ ਅੰਤਰਰਾਜੀ ਦਰਿਆਈ ਪਾਣੀ ਦੇ ਪਾਣੀ ਵਿਵਾਦ ਐਕਟ 1956 ਦੇ ਐਕਟ ਦੇ ਟਿਊਬਵੈੱਲ ਦੇ ਅਧਿਕਾਰ ਖੇਤ ਆਉਂਦੀ ਹੈ, ਨਾ ਕਿ BBMB ਦੇ। ਜਾਣੀ ਕਿ ਇਹ ਜਿਹੜਾ BBMB ਦੇ ਅਧਿਕਾਰ ਹੇਠ ਨਹੀਂ ਆਉਂਦਾ ਕਿ ਕਿਹੜੇ ਸੂਬੇ ਨੂੰ ਕਿੰਨਾ ਪਾਣੀ ਦੇਣਾ। ਇਹ ਗੱਲ ਪੰਜਾਬ ਸਰਕਾਰ ਦੇ ਵੱਲੋਂ Punjab and Haryana High Court ਦੇ ਵਿੱਚ ਦਲੀਲ ਦਿੱਤੀ ਗਈ ਆ, ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਨਾਲ ਦੀ ਨਾਲ ਇਹ ਵੀ ਗੱਲ ਆਖੀ ਗਈ ਆ ਕਿ ਜਿਹੜੇ ਸੂਬਿਆਂ ਨੂੰ ਪਾਣੀ ਜਾਣਾ, ਜਿਸ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਗਿਆ ਕਿ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ, ਇਹਨਾਂ ਦੀ ਭਾਗੀਦਾਰੀ ਵਾਲਾ ਇੱਕ ਨਿਰਪੱਖ ਜਿਹੜਾ ਚੇਅਰਮੈਨ ਉਹ ਵੀ ਨਿਯੁਕਤ ਕੀਤਾ ਜਾਵੇ, ਤਾਂ ਜੋ ਇਹ ਪਾਣੀ ਦੀ ਵੰਡ ਵਰਗੇ ਸੰਵੇਦਨਸ਼ੀਲ ਮਾਮਲੇ ਨੇ ਜਿਹੜੇ ਇਹ ਪਾਰਦਰਸ਼ਤਾ ਇਹਨਾਂ ਦੇ ਵਿੱਚ ਬਣਾਈ ਜਾਵੇ ਤੇ ਪਾਰਦਰਸ਼ਤਾ ਦੇ ਨਾਲ ਹੱਲ ਕੀਤੇ ਜਾਣ। ਤਾਂ ਹੁਣ ਦੇਖਣਾ ਹੋਵੇਗਾ ਕਿ Punjab and Haryana High Court ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਫੈਸਲਾ ਸੁਣਾਇਆ ਜਾਂਦਾ। ਪਰ ਅੱਜ ਇੱਕ ਵੱਡਾ ਐਕਸ਼ਨ ਹੋਇਆ ਕਿ BBMB ਦੇ ਜਿਹੜਾ ਪਾਣੀ ਦਾ ਵੰਡ ਦਾ ਮਸਲਾ, ਹਰਿਆਣੇ ਨੂੰ ਵਾਧੂ ਪਾਣੀ ਦੇਣ ਦਾ ਮਸਲਾ ਮਾਮਲਾ Punjab and Haryana High Court ਦੇ ਵਿੱਚ ਪਹੁੰਚਿਆ। ਪੰਜਾਬ ਸਰਕਾਰ ਦੇ ਵੱਲੋਂ ਪਟੀਸ਼ਨ ਦਾਇਰ ਕਰ ਦਿੱਤੀ ਗਈ ਹੈ।